ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਦੇ ਵਿੱਚ ਹੋਏ ਇੰਟਰਵਿਊ ਨੂੰ ਲੈ ਕੇ ਯਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਏਡੀਜੀਪੀ ਜੇਲ੍ਹ ਵੱਲੋਂ ਜਿਹੜਾ ਐਫੀਡੇਵਿਟ ਦਾਖਲ ਕੀਤਾ ਗਿਆ, ਲੇਕਿਨ ਇਸ ਦੇ ਵਿੱਚ ਆਪਣੇ ਆਪ ਨੂੰ ਪਾਰਟੀ ਬਣਾਉਣ ਦੇ ਲਈ ਐਡਵੋਕੇਟ ਗੌਰਵ ਗਿਲੋਤਰਾ ਜੀ ਨੇ ਪਟੀਸ਼ਨ ਇਸ ਵਿੱਚ ਕਿਹਾ ਹੈ। ਸਰ, ਤੁਸੀਂ ਇਸ ਵਿੱਚ ਪਾਰਟੀ ਬਣਨ ਦੇ ਲਈ ਕਿਹਾ ਹੈ, ਕੀ ਤੁਹਾਡੇ ਮੇਨ ਇਸ ਦੇ ਵਿੱਚ ਸਰ ਆਪਣੀ ਦਲੀਲਾਂ ਕੀ ਨੇ?
ਮੈਡਮ, ਪਾਰਟੀ ਬਣਨ ਲਈ ਅਸੀਂ ਪਿਛਲੀ ਡੇਟ ਤੇ ਕਿਹਾ ਸੀਗਾ, ਸਾਨੂੰ ਪਾਰਟੀ ਬਣਾ ਲਿਆ ਗਿਆ ਹੈ, ਕਿਉਂਕਿ ਇਹ ਮੁੱਦਾ ਅਸੀਂ ਲੈ ਕੇ ਹਾਈ ਕੋਰਟ ਦੇ ਵਿੱਚ ਆਏ ਸੀਗੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਵੇਂ ਹੋਣ ਦਿੱਤੀ ਗਈ ਔਰ ਕਿਹੜੇ ਅਧਿਕਾਰੀ ਨੇ ਜਿਹੜੇ ਰਿਸਪੌਂਸੀਬਲ ਨੇ, ਉਹਨਾਂ ਤੇ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਵੀ ਹੁਣ ਪੰਜਾਬ ਸਰਕਾਰ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ ਔਰ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਦੋ ਪਰਚੇ ਦਰਜ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ ਔਰ ਉਸ ਦੇ ਨਾਲ ਨਾਲ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੰਟਰਨੈਟ ਦੇ ਉੱਤੇ ਆਈ ਸੀਗੀ ਜਾਂ ਟੀਵੀ ਤੇ ਆਈ ਸੀਗੀ, ਉਹਨੂੰ ਬੈਨ ਕੀਤਾ ਜਾਵੇ ਔਰ ਉਹਨੂੰ ਟੇਕ ਡਾਊਨ ਕੀਤਾ ਜਾਵੇ। ਸੋ ਇਹ ਸਟੈਪ ਜਿਹੜਾ ਹੈ ਉਹ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਸਰਕਾਰ ਆਪਦੇ ਲੈਵਲ ਤੇ ਵੀ ਚੱਕ ਸਕਦੀ ਸੀਗੀ, ਲੇਕਿਨ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਲੇਕਿਨ ਜਦੋਂ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਦੁਬਾਰਾ ਇਹ ਕੇਸ ਚੱਲਿਆ ਤੇ ਹੁਣ ਕੋਰਟ ਦੇ ਵਿੱਚ ਉਹਨਾਂ ਨੇ ਇਹ ਰਿਪੋਰਟ ਪੇਸ਼ ਕੀਤੀ ਹੈ ਤੇ ਉਸ ਰਿਪੋਰਟ ਦੇ ਜ਼ਰੀਏ ਹੁਣ ਉਹਨਾਂ ਨੇ ਇਹ ਵਾਪਸ ਲਿਆ। ਸੋ ਕਿਤੇ ਨਾ ਕਿਤੇ ਅਸੀਂ ਇਹ ਦੇਖ ਰਹੇ ਹਾਂ ਕਿ ਜੋ ਇਹ ਸਟੈਪ ਲਿੱਤੇ ਜਾ ਰਹੇ ਨੇ, ਇਹ ਕੋਰਟ ਦੇ ਦਬਾਅ ਹੇਠ ਲਿੱਤੇ ਜਾ ਰਹੇ ਨੇ। ਪਹਿਲਾਂ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕਦਮ ਨਹੀਂ ਚੱਕਿਆ, ਜਿਹੜਾ ਕਿ ਇਹਨਾਂ ਨੂੰ ਆਪਦੇ ਲੈਵਲ ਤੇ ਚੱਕ ਲੈਣਾ ਚਾਹੀਦਾ ਸੀਗਾ।
ਸਰ, ਇਹਨਾਂ ਨੇ ਆਪ ਕਿਹਾ ਕਿ ਅਸੀਂ ਜਿਹੜਾ ਇੰਟਰਵਿਊ ਨੂੰ ਜਿਹੜਾ ਡਾਊਨ ਕਰ ਦੇਣਗੇ, ਕਿਉਂਕਿ ਆਲਰੇਡੀ ਬਹੁਤ ਵਾਇਰਲ ਹੋ ਚੁੱਕਿਆ ਹੈ, ਉਹਦੀ ਰੀਲਸ ਬਣ ਚੁੱਕੀਆਂ ਨੇ।
ਮੈਮ, ਇਹ ਇਸ ਤਰ੍ਹਾਂ ਹੋਇਆ ਸੀਗਾ ਕਿ ਪਿਛਲੀ ਡੇਟ ਤੇ ਕਮੇਟੀ ਨੂੰ ਇਹ ਆਦੇਸ਼ ਦਿੱਤਾ ਗਿਆ ਸੀਗਾ ਕਿ ਤੁਸੀਂ ਮੀਟਿੰਗਸ ਹੋਲਡ ਕਰੋ, ਉਹਦੇ ਵਿੱਚ ਸਾਨੂੰ ਵੀ ਸ਼ਾਮਲ ਕੀਤਾ ਗਿਆ ਸੀਗਾ ਤੇ ਅਸੀਂ ਇਹ ਡਿਮਾਂਡ ਕੀਤੀ ਸੀ ਕਿ ਇਹਨਾਂ ਕੋਲੋਂ ਕਿ ਤੁਸੀਂ ਇੰਟਰਵਿਊ ਨੂੰ ਅਲਾਉ ਕਿਉਂ ਹੈ ਹੋਣ ਦਿੱਤਾ, ਜੇ ਇੰਟਰਵਿਊ ਹੋਈ ਹੈ ਤੇ ਉਹਨਾਂ ਦੇ ਖਿਲਾਫ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ। ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਵੀ ਹੁਣ ਉਹਨਾਂ ਨੇ ਉਹ ਸਾਡੀ ਜਿਹੜੀਆਂ ਰਿਕੁਐਸਟ ਸੀਗੀਆਂ ਉਹਨੂੰ ਮੰਨ ਕੇ ਤੇ ਇੰਟਰਵਿਊ ਨੂੰ ਡਾਊਨ ਕਰਤਾ ਹੈ। ਹਾਲਾਂਕਿ ਟਾਈਮ ਬਹੁਤ ਲੱਗ ਗਿਆ ਉਹਨਾਂ ਨੂੰ, ਸੱਤ ਅੱਠ ਮਹੀਨੇ ਦਾ ਟਾਈਮ ਲੱਗ ਗਿਆ ਇਸ ਚੀਜ਼ ਦੇ ਵਿੱਚ। ਜਿਹਨੇ ਦੇਖਣੀ ਸੀ ਉਹ ਦੇਖ ਲਈ ਇੰਟਰਵਿਊ, ਲੇਕਿਨ ਇੱਕ ਮੋਰਲਿਸਟਿਕ ਲੈਵਲ ਦੇ ਉੱਤੇ ਖੁਸ਼ੀ ਪ੍ਰਾਪਤ ਹੁੰਦੀ ਹੈ ਕਿ ਕੱਲ ਨੂੰ ਕੋਈ ਹੋਰ ਪੱਤਰਕਾਰ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਪਹਿਲਾਂ ਸੋਚੇਗਾ ਕਿ ਇੱਕ ਡਰੈਡਡ ਗੈਂਗਸਟਰ ਜਿਹੜਾ ਕਿ ਜੇਲ੍ਹ ਦੇ ਅੰਦਰ ਬੰਦ ਹੈ ਤੇ ਅਨਆਥੋਰਾਈਜ਼ਡ ਇੰਟਰਵਿਊ ਕਰ ਰਿਹਾ ਹੈ, ਉਹ ਇੰਟਰਵਿਊ ਜਿਹੜੀ ਹੈ ਉਹ ਨੈਟ ਤੋਂ ਡਾਊਨ ਕੀਤੀ ਜਾ ਰਹੀ ਹੈ ਤੇ ਉਹਦਾ ਇੱਕ ਅਸਰ ਤਾਂ ਜ਼ਰੂਰ ਪਏਗਾ ਸਮਾਜ ਦੇ ਉੱਤੇ।
ਸਰ, ਰਿਪੋਰਟ ਦੇ ਵਿੱਚ ਖਾਸ ਕਰ ਦੋ ਗੱਲਾਂ ਕਹੀਆਂ ਗਈਆਂ ਨੇ ਕਿ ਇੱਥੇ ਇੰਟਰਵਿਊ ਨਹੀਂ ਹੋਇਆ, ਕਿਤੇ ਹੋਰ ਹੋਇਆ ਹੈ।
ਮੈਮ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ, ਰਿਪੋਰਟ ਤਾਂ ਕਿਸੇ ਨੇ ਵੀ ਨਹੀਂ ਦੇਖੀ। ਉਹ ਰਿਪੋਰਟ ਤਾਂ ਸਿਰਫ ਮਾਨਯੋਗ ਹਾਈ ਕੋਰਟ ਦੇ ਅੱਗੇ ਰੱਖੀ ਗਈ ਹੈ। ਉਸ ਰਿਪੋਰਟ ਦੇ ਵਿੱਚ ਤੋਂ ਪਹਿਲਾਂ ਇੱਕ ਐਫੀਡੇਵਿਟ ਫਾਈਲ ਕੀਤਾ ਸੀ ਪੰਜਾਬ ਸਰਕਾਰ ਨੇ। ਉਸ ਐਫੀਡੇਵਿਟ ਦੇ ਵਿੱਚ ਪੰਜਾਬ ਸਰਕਾਰ ਨੇ ਸਿਰਫ ਇਹ ਕਿਹਾ ਸੀ ਕਿ ਇਸ ਗੱਲ ਦੀ ਸੰਭਾਵਨਾ ਹੈ ਕਿ ਵੀ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਮਤਲਬ ਕੋਈ ਸ਼ਿਓਰਟੀ ਦੇ ਨਾਲ ਇਹ ਗੱਲ ਨਹੀਂ ਕਹੀ ਗਈ ਕਿ ਵੀ ਪੰਜਾਬ 'ਚ ਹੋਈ ਹੈ ਜਾਂ ਨਹੀਂ ਹੋਈ। ਸੋ ਇਹ ਸੰਭਾਵਨਾ ਕਹੀ ਸੀ ਉਹਨਾਂ ਨੇ ਵੀ ਇਸ ਗੱਲ ਦੀ ਸੰਭਾਵਨਾ ਬਹੁਤ ਘੱਟ ਹੈ ਕਿ ਵੀ ਇਹ ਪੰਜਾਬ 'ਚ ਹੋਈ ਹੋ ਸਕਦੀ ਹੈ, ਕਿਉਂਕਿ ਅਸੀਂ ਉਹ ਸਾਰੇ ਜਗ੍ਹਾਵਾਂ ਦੇਖ ਲਈਆਂ ਨੇ ਔਰ ਸਾਨੂੰ ਇਹ ਉਮੀਦ ਹੈ ਕਿ ਵੀ ਉਹਨਾਂ ਜਗ੍ਹਾਵਾਂ ਦੇ ਉੱਤੇ ਇੰਟਰਵਿਊ ਨਹੀਂ ਹੋ ਸਕਦੀ। ਸੋ ਸਾਨੂੰ ਇਸ ਚੀਜ਼ ਦੇ ਨਾਲ ਕੋਈ ਲੰਮਾ ਚੌੜਾ ਕੰਸਰਨ ਵੀ ਨਹੀਂ ਹੈ ਕਿ ਵੀ ਉਹ ਇੰਟਰਵਿਊ ਪੰਜਾਬ 'ਚ ਹੋਈ ਸੀ ਜਾਂ ਦਿੱਲੀ 'ਚ ਹੋਈ ਸੀ ਜਾਂ ਰਾਜਸਥਾਨ 'ਚ ਹੋਈ ਸੀ। ਪੰਜਾਬ ਸਰਕਾਰ ਕੋਲ ਇਹ ਤਾਕਤ ਸੀਗੀ ਕਿ ਉਹ ਚਾਹੁੰਦੇ ਤਾਂ ਉਹ ਇਸ ਗੱਲ ਦੀ ਫਾਈਂਡਿੰਗ ਦੇ ਸਕਦੇ ਸੀ ਵੀ ਇਸ ਟਾਈਮ ਤੇ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਇੰਟਰਵਿਊ ਰਿਕਾਰਡ ਹੋਈ ਹੈ ਔਰ ਇਸ ਅਧਿਕਾਰੀ ਦੇ ਅੰਡਰ ਇੰਟਰਵਿਊ ਹੋਈ ਸੀਗੀ। ਸੋ ਇਹ ਕੰਮ ਕਰਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿੱਥੇ ਪ੍ਰੋਬਲਮ ਹੈ।
ਸਰ, ਜਿਹੜਾ ਇੰਟਰਵਿਊ ਦੀ ਗੱਲ ਹੈ, ਤੁਸੀਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਹੀਂ ਹੋਈ, ਐਫੀਡੇਵਿਟ ਦੇ ਵਿੱਚ ਕਿਹਾ ਹੈ ਉਹਨਾਂ ਨੇ ਐਫ ਆਈ ਆਰ ਰਜਿਸਟਰ ਕਰਨ ਦੇ ਲਈ ਕੀ ਹੈ। ਜੇ ਪੰਜਾਬ ਦੇ ਵਿੱਚ ਨਹੀਂ ਹੋਈ ਤਾਂ ਸਰ ਫਿਰ ਐਫ ਆਈ ਆਰ ਕਿੱਥੇ ਰਜਿਸਟਰ ਕਰਨ?
ਤੁਸੀਂ ਬਿਲਕੁਲ ਸਹੀ ਸਵਾਲ ਚੁੱਕਿਆ। ਮੈਂ ਆਪ ਤੋਂ ਤੁਹਾਡੇ ਤੋਂ ਇਸ ਸਵਾਲ ਤੋਂ ਬੜਾ ਮਤਲਬ ਅੱਛਾ ਫੀਲ ਕਰ ਰਿਹਾ ਕਿ ਜੇ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਤੇ ਫਿਰ ਤੁਸੀਂ ਪਰਚੇ ਕਿਉਂ ਦਰਜ ਕਰ ਰਹੇ ਹੋ? ਪਰਚੇ ਦਰਜ ਕਰ ਰਹੇ ਹੋ ਦਾ ਮਤਲਬ ਤੁਹਾਨੂੰ ਕੁਝ ਤਾਂ ਨਜ਼ਰ ਆਇਆ ਨਾ। ਹੁਣ ਉਹ ਜਦੋਂ ਨਜ਼ਰ ਆਇਆ ਤਾਂ ਸ਼ਾਇਦ ਸਰਕਾਰ ਦੀ ਨੀਂਦ ਜਿਹੜੀ ਹੈ ਉਹ ਖੁੱਲ ਗਈ ਹੈ ਔਰ ਹੁਣ ਉਹਨਾਂ ਨੇ ਬਾਈ ਨੇਮ ਨਹੀਂ, ਅਨਨੇਮਡ ਪਰਸਨਸ ਦੇ ਖਿਲਾਫ ਪਰਚੇ ਦਰਜ ਕਰਨ ਦਾ ਡਿਸੀਜਨ ਲਿਆ। ਔਰ ਮੈਨੂੰ ਲੱਗਦਾ ਹੈ ਕਿ ਸਿੱਧੂ ਨੂੰ ਇਨਸਾਫ ਦਿਲਵਾਉਣ ਵਾਸਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਬਹੁਤ ਵੱਡਾ ਆਈਕਨ ਸੀਗਾ ਪੰਜਾਬ ਦਾ, ਯੂਥ ਆਈਕਨ ਸੀਗਾ ਔਰ ਸਾਰੀ ਦੁਨੀਆ ਦੇ ਵਿੱਚ ਉਹਨੂੰ ਸੁਣਿਆ ਜਾਂਦਾ ਹੈ, ਸਪੋਟੀਫਾਈ ਤੇ ਨੰਬਰ ਇੱਕ ਕਲਾਕਾਰਾਂ ਚੋਂ ਆਉਂਦਾ ਹੈ ਪੰਜਾਬ ਦੇ, ਤੇ ਉਹਨੂੰ ਇਨਸਾਫ ਦਿਵਾਉਣ ਦੇ ਵਿੱਚ ਇੱਕ ਵੱਡਾ ਕਦਮ ਸਾਬਤ ਹੋਏਗਾ।
ਤੁਸੀਂ ਕੁਝ ਸੈਂਟਰ ਨੂੰ ਵੀ ਕਿਹਾ ਹੈ ਕਿ ਸੈਂਟਰ ਇਸ ਚੀਜ਼ ਦੀ ਜਾਂਚ ਕਰਨ, ਕੁਝ ਅਜਿਹੀ ਵੀ ਹੋਈ ਹੈ?
ਬਿਲਕੁਲ ਮੈਮ, ਮੈਂ ਸ਼ੁਰੂ ਤੋਂ ਹੀ ਇਸ ਗੱਲ ਦੀ ਵਕਾਲਤ ਕਰਦਾ ਰਿਹਾ ਕਿ ਯੂਨੀਅਨ ਆਫ ਇੰਡੀਆ ਨੂੰ ਵਿੱਚ ਜ਼ਰੂਰ ਪਾਰਟੀ ਬਣਾਇਆ ਜਾਣਾ ਚਾਹੀਦਾ ਹੈ ਔਰ ਮੈਂ ਉਮੀਦ ਕਰਦਾ ਕਿ ਜਦੋਂ ਅਗਲੀ ਤਰੀਕ ਆਏਗੀ ਉਸ ਤਰੀਕ ਦੇ ਉੱਤੇ ਅਸੀਂ ਇਹ ਜਦੋਂ ਅੱਜ ਵੀ ਅਸੀਂ ਰਿਕੁਐਸਟ ਕੀਤੀ ਸੀਗੀ, ਪਰ ਪੰਜਾਬ ਸਰਕਾਰ ਨੂੰ ਹਾਲੇ ਇੱਕ ਹੋਰ ਮੌਕਾ ਦਿੱਤਾ ਗਿਆ ਕਿ ਤੁਸੀਂ ਇੱਕ ਸਾਡੇ ਸਾਹਮਣੇ ਪਾਲਿਸੀ ਫਰੇਮਵਰਕ ਲੈ ਕੇ ਆਓ ਔਰ ਸਾਰੀ ਡਿਟੇਲਸ ਲੈ ਕੇ ਆਓ। ਜੇ ਕੋਰਟ ਉਹਦੇ ਤੋਂ ਸੈਟੀਸਫਾਈਡ ਨਹੀਂ ਹੋਏਗੀ ਤੇ ਫਿਰ ਉਸ ਤੋਂ ਬਾਅਦ ਯੂਨੀਅਨ ਆਫ ਇੰਡੀਆ ਨੂੰ ਵੀ ਪਾਰਟੀ ਬਣਾਇਆ ਜਾਏਗਾ।
ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਨਾਲ ਫੋਨਾਂ ਦਾ ਇਸਤੇਮਾਲ ਜੇਲ੍ਹਾਂ ਦੇ ਵਿੱਚ, ਇਸ ਨੂੰ ਲੈ ਕੇ ਵੀ ਕਮੈਂਟ ਕੀਤਾ ਹੈ, ਟਿੱਪਣੀ ਕੀਤੀ।
ਬਿਲਕੁਲ ਜੀ, ਇਹ ਜਿਹੜਾ ਮੁੱਦਾ ਚੱਲ ਰਿਹਾ ਹੈ ਇਹ ਇਕੱਲਾ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਨਹੀਂ ਹੈ। ਇਹਦੇ ਨਾਲ ਨਾਲ ਕੋਰਟ ਦੀ ਇਹ ਵੀ ਇੱਕ ਇੱਛਾ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜਾ ਅਨਆਥੋਰਾਈਜ਼ਡ ਵਰਤੋਂ ਹੁੰਦੀ ਹੈ ਮੋਬਾਈਲ ਫੋਨਸ ਦੀ, ਇੰਟਰਨੈਟ ਦੀ, ਇਲੈਕਟ੍ਰੋਨਿਕ ਡਿਵਾਈਸਿਸ ਦੀ, ਨਸ਼ਿਆਂ ਦੀ, ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਜੇਲ੍ਹਾਂ ਪਨਾਹਗਾਹ ਨਹੀਂ ਬਣਨਾ ਚਾਹੀਦੀਆਂ। ਜੇਲ੍ਹਾਂ ਜਿਹੜੀਆਂ ਨੇ ਉਹ ਇੱਕ ਸੇਫ ਸਪੇਸ ਨਹੀਂ ਬਣਨਾ ਚਾਹੀਦਾ ਕਿ ਉੱਥੇ ਕੋਈ ਵੀ ਬੰਦਾ ਆਪਦਾ ਕਾਰੋਬਾਰ ਚਲਾ ਸਕੇ। ਸੋ ਉਹਨੂੰ ਰੋਕਣ ਵਾਸਤੇ ਕੀ ਪਾਲਿਸੀ ਹੋਣੀ ਚਾਹੀਦੀ ਹੈ ਔਰ ਪੰਜਾਬ ਸਰਕਾਰ ਨੂੰ ਅੱਗੇ ਕੀ ਕੀ ਐਫਰਟ ਕਰਨੇ ਚਾਹੀਦੇ ਨੇ, ਉਹਦੇ ਵਾਸਤੇ ਵੀ ਕੋਰਟ ਨੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੈ ਔਰ ਇਹ ਕਿਹਾ ਹੈ ਕਿ ਤੁਸੀਂ ਇੱਕ ਪਾਲਿਸੀ ਬਣਾ ਕੇ ਸਾਡੇ ਸਾਹਮਣੇ ਪੇਸ਼ ਕਰੋ। ਔਰ ਮੈਂ ਇਹ ਉਮੀਦ ਕਰਦਾ ਕਿ ਜਿਹੜੀ ਅਗਲੀ ਤਰੀਕ ਹੈ ਵੀਹ ਬਾਰਾਂ ਜਿਹੜੀ ਰੱਖੀ ਗਈ ਹੈ, ਉਸ ਤਰੀਕ ਦੇ ਉੱਤੇ ਇਹਦੇ ਉੱਤੇ ਕੋਈ ਫੈਸਲਾ ਜ਼ਰੂਰ ਆਏਗਾ।
ਜੇਲ੍ਹਾਂ ਦੇ ਉੱਤੇ ਜਿਹੜਾ ਫੋਨ ਦੇ ਇਸਤੇਮਾਲ ਉੱਤੇ ਬਹੁਤ ਬਹੁਤ ਸ਼ੁਕਰੀਆ ਸਰ। ਤੇ ਬਿਲਕੁਲ ਜੇਲ੍ਹਾਂ ਦੇ ਵਿੱਚ ਫੋਨਾਂ ਦਾ ਇਸਤੇਮਾਲ ਹੋ ਰਿਹਾ, ਉਸ ਨੂੰ ਲੈ ਕੇ ਵੀ ਜਿਹੜਾ ਜਵਾਬ ਦੇਣਾ ਪਏਗਾ। ਇਸ ਤੋਂ ਇਲਾਵਾ ਐਫ ਆਈ ਆਰ ਰਜਿਸਟਰ ਕਰਨ ਦੀ ਗੱਲ ਜਿਹੜੀ ਹੈ ਉਹ ਪੰਜਾਬ ਸਰਕਾਰ ਨੇ ਕਿ ਹਾਈ ਕੋਰਟ ਦੇ ਵਿੱਚ ਦੇਖਣਾ ਇਹ ਹੋਏਗਾ ਇਸ ਮਸਲੇ ਦੇ ਵਿੱਚ ਅਗਲੀ ਸੁਣਵਾਈ ਦੇ ਵਿੱਚ ਕੀ ਕੁਝ ਹੋਏਗਾ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.